ਅਸਲਾਮ ਵਾਲੇਕੁਮ, ਜੈ ਪੀਰਾਂ ਦੀ, ਜੈ ਸਾਈਆਂ ਦੀ। ਮੈਂ ਹਾਜਰ ਸ਼ਾਹ ਚਿਸ਼ਤੀ ਸਾਬਰੀ, ਗੱਦੀ ਨਸ਼ੀਨ ਦਰਬਾਰੇ ਪੀਰ ਬਾਬਾ ਆਲਮ ਸ਼ਾਹ ਵਲੀ, ਪਿੰਡ ਧੋਗੜੀ। ਸਾਡੀ ਪਿਆਰੀ ਸਾਧ ਸੰਗਤ ਜੀ, ਆਪ ਸੰਗਤਾਂ ਵੱਲੋਂ ਇੱਕ ਸੰਗਤ ਨੇ ਸਾਨੂੰ ਸਵਾਲ ਕੀਤਾ ਸੀ ਵੀ ਸਰਕਾਰ, ਕਿ ਰੱਬ ਦਾ ਨਾਮ ਕਿੱਦਾਂ ਲਿਆ ਜਾਵੇ, ਰੱਬ ਦਾ ਨਾਮ ਲੈਣ ਵਾਸਤੇ ਸਾਨੂੰ ਕੋਈ ਸਹੀ ਦਿਸ਼ਾ ਨਿਰਦੇਸ਼ ਦੱਸੋ। ਮੈਂ ਆਪ ਨੂੰ ਔਰ ਜਿੰਨੇ ਸਾਡੇ ਚੈਨਲ ਨੂੰ ਦੇਖ ਰਹੇ ਨੇ, ਉਹਨਾਂ ਸਾਰਿਆਂ ਨੂੰ ਦੱਸਣਾ ਚਾਹੁੰਦਾ ਵੀ ਰੱਬ ਦਾ ਨਾਮ ਲੈਣ ਵਾਸਤੇ ਸਭ ਤੋਂ ਪਹਿਲੀ ਜਿਹੜੀ ਗੱਲ ਆ, ਤੁਹਾਡਾ ਮਨ ਸਾਫ਼ ਹੋਣਾ ਬਹੁਤ ਜ਼ਰੂਰੀ ਹੈ। ਜੇ ਤੁਹਾਡਾ ਮਨ ਸਾਫ਼ ਨਹੀਂ ਤਾਂ ਤੁਸੀਂ ਰੱਬ ਦਾ ਨਾਮ ਨਹੀਂ ਲੈ ਸਕਦੇ। ਅੱਜ ਕੱਲ੍ਹ ਤੁਸੀਂ ਬਹੁਤ ਦੇਖਿਆ ਹੋਵੇਗਾ, ਮੈਂ ਕਿਸੇ ਦੀ ਨਿੰਦਿਆ ਨਹੀਂ ਕਰ ਰਿਹਾ, ਨਾ ਮੈਂ ਕਿਸੇ ਨੂੰ ਗਲਤ ਕਹਿ ਰਿਹਾ, ਕਿਉਂ ਹਰ ਇੱਕ ਵਿਅਕਤੀ ਦਾ ਆਪਣਾ ਆਪਣਾ ਅਧਿਕਾਰ ਹੈ, ਉਹ ਆਪਣੇ ਅਧਿਕਾਰ ਦੇ ਅਨੁਸਾਰ ਆਪਣੇ ਪਰਮਾਤਮਾ ਨੂੰ, ਉਸ ਮਾਲਕ ਨੂੰ, ਉਸ ਅੱਲਾਹ ਪਾਕ ਨੂੰ ਮੰਨ ਸਕਦਾ ਹੈ। ਪਰ ਜਿਹੜੀ ਅਸਲੀ ਜਿਹੜੀ ਗੱਲਬਾਤ ਹੈ, ਉਹ ਤੁਹਾਡੇ ਦਿਲ ਦੇ ਅੰਦਰ ਹੈ, ਰੱਬ ਤੁਹਾਡੇ ਮਨ ਦੇ ਅੰਦਰ ਹੈ। ਔਰ ਰੱਬ ਨੂੰ ਲੱਭਣਾ ਜਿਹੜਾ ਆ, ਉਹ ਤੁਹਾਨੂੰ ਆਪ ਨੂੰ ਹੀ ਲੱਭਣਾ ਪੈਣਾ, ਕਿਸੇ ਨੇ ਤੁਹਾਨੂੰ ਰੱਬ ਲੱਭ ਕੇ ਨਹੀਂ ਦੇਣਾ, ਰੱਬ ਤੁਹਾਨੂੰ ਆਪ ਹੀ ਲੱਭਣਾ ਪੈਣਾ। ਉਹਦੇ ਵਾਸਤੇ ਸਾਨੂੰ ਕੀ ਕਰਨਾ ਪੈਣਾ? ਸਭ ਤੋਂ ਪਹਿਲਾਂ ਸਾਨੂੰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਪੰਜ ਚੀਜ਼ਾਂ ਨੂੰ ਤਿਆਗਣਾ ਪਊਗਾ ਔਰ ਆਪਣੇ ਮਨ ਨੂੰ ਸਾਫ਼ ਕਰ ਰੱਖਣਾ ਪਊਗਾ। ਔਰ ਇਹਦੇ ਵਾਸਤੇ ਸਾਨੂੰ ਕਿਸੇ ਸੰਗਤ ਨੇ ਪੁੱਛਿਆ ਵੀ ਰੱਬ ਦਾ ਨਾਮ ਲੈਣ ਵਾਸਤੇ ਸਾਨੂੰ ਕੋਈ ਆਸਣ ਤੇ ਬੈਠਣਾ ਪਊਗਾ, ਕੋਈ ਸਾਨੂੰ ਜਗ੍ਹਾ ਸਾਫ਼ ਸੁਥਰੀ ਲੱਭਣੀ ਪਊਗੀ। ਮੈਂ ਹਾਜਰ ਸ਼ਾਹ ਚਿਸ਼ਤੀ ਸਾਬਰੀ, ਗੱਦੀ ਨਸ਼ੀਨ ਦਰਬਾਰੇ ਪੀਰ ਬਾਬਾ ਆਲਮ ਸ਼ਾਹ ਵਲੀ, ਮੈਂ ਆਪਣੇ ਪੀਰੋ ਮੁਰਸ਼ਿਦ ਦੇ ਨਿਰਦੇਸ਼ਾਂ ਅਨੁਸਾਰ ਤੁਹਾਨੂੰ ਦੱਸਣਾ ਚਾਹ ਰਿਹਾ ਵੀ ਰੱਬ ਦਾ ਨਾਮ ਲੈਣ ਵਾਸਤੇ ਸਾਡਾ ਮਨ ਸਾਫ਼ ਹੋਣਾ ਬਹੁਤ ਜ਼ਰੂਰੀ ਆ। ਆਸਣ ਬੇਸ਼ੱਕ ਤੁਸੀਂ ਸਾਫ਼ ਸੁਥਰਾ ਜਿੰਨਾ ਮਰਜ਼ੀ ਰੱਖ ਲਓ, ਜਗ੍ਹਾ ਨੂੰ ਜਿੰਨਾ ਮਰਜ਼ੀ ਪਾਕ ਪਵਿੱਤਰ ਕਰ ਲਓ, ਪਰ ਜੇ ਤੁਹਾਡਾ ਮਨ ਪਾਕ ਨਹੀਂ ਆ, ਮਨ ਦੇ ਅੰਦਰ ਮੈਲ ਹੈ, ਮਨ ਦੇ ਅੰਦਰ ਵਿਰੋਧ ਹੈ, ਹੰਕਾਰ ਹੈ, ਤਾਂ ਤੁਸੀਂ ਉੱਥੇ ਬੈਠ ਕੇ ਰੱਬ ਦਾ ਨਾਂ ਜਿੰਨਾ ਮਰਜ਼ੀ ਲਾ ਲਓ, ਉਹਦਾ ਕੋਈ ਫਾਇਦਾ ਨਹੀਂ। ਨੁਸਰਤ ਫਤਿਹ ਅਲੀ ਸਾਹਿਬ ਨੁਸਰਤ ਫਤਿਹ ਅਲੀ ਸਾਹਿਬ ਦਾ ਸਾਰਿਆਂ ਨੇ ਨਾਮ ਸੁਣਿਆ ਹੋਣਾ। ਉਹਨਾਂ ਦੀ ਇੱਕ ਕਵਾਲੀ ਹੈ, "सांसों की माला पे मैं सिमरूं पी का नाम।" ਉਸ ਕਵਾਲੀ ਨੂੰ ਜੇ ਤੁਸੀਂ ਸੁਣਿਆ ਹੀ ਆ, ਪਰ ਉੱਤੇ ਅਮਲ ਨਹੀਂ ਕੀਤਾ ਹੋਣਾ। ਕਿਉਂ? ਅਸੀਂ ਸੁਣਦੇ ਆ, ਐਂਟਰਟੇਨਮੈਂਟ ਵਾਸਤੇ ਅਸੀਂ ਕਵਾਲੀ ਸੁਣਦੇ ਆ, ਪਰ ਕਵਾਲੀ ਦਾ ਅਸਲ ਮੀਨਿੰਗ ਹੈ, ਉਹਦੇ ਵਿੱਚ ਕੁਝ ਲੱਭੋ, ਕੁਝ ਖੋਜੋ, ਕਵਾਲੀ ਤੁਹਾਨੂੰ ਕੀ ਕਹਿ ਰਹੀ ਆ। ਪਰ ਸਾਡੀ ਅੱਜ ਦੀ ਨੌਜਵਾਨ ਪੀੜ੍ਹੀ ਸਿਰਫ ਆਪਣੇ ਮਨ ਪਰਚਾਵੇ ਵਾਸਤੇ ਹੀ ਕਵਾਲੀ ਨੂੰ ਸੁਣਦੇ ਨੇ, ਜਾਂ ਦਰਬਾਰ ਤੇ ਦਸ ਮਿੰਟ ਜਾ ਕੇ ਅੱਖਾਂ ਮੀਟ ਲੈਣਗੇ ਤੇ ਬਸ ਦਿਖਾਵੇ ਵਾਸਤੇ ਬੈਠ ਜਾਣਗੇ। ਕਵਾਲੀ ਨੂੰ ਸੁਣੋ, ਉਹ ਕੀ ਕਹਿ ਰਹੀ ਏ। ਹੁਣ ਇਹੀ ਕਵਾਲੀ ਤੁਹਾਨੂੰ ਕੀ ਕਹਿ ਰਹੀ ਏ? ਤੁਹਾਡੀ ਇਸੇ ਪ੍ਰਸ਼ਨ ਦਾ ਉੱਤਰ ਦੇ ਰਹੀ ਏ ਕਵਾਲੀ।
ਜਿਸ ਸਾਨੂੰ ਸੰਗਤ ਨੇ ਸਵਾਲ ਕੀਤਾ ਸੀ ਵੀ ਰੱਬ ਦਾ ਨਾਮ ਕਿਵੇਂ ਲੈਣਾ ਚਾਹੀਦਾ, ਇਸੇ ਕਵਾਲੀ ਵਿੱਚ ਉਹਦਾ ਉੱਤਰ ਹੈ। ਕਹਿੰਦਾ, ਸਾਂਸੋਂ ਕੀ ਮਾਲਾ ਪੇ ਮੈਂ ਸਿਮਰੂ ਪੀ ਕਾ ਨਾਮ। ਨਾ ਤਾਂ ਤੁਹਾਨੂੰ ਕਿਸੇ ਆਸਣ ਦੀ ਲੋੜ ਹੈ, ਨਾ ਤੁਹਾਨੂੰ ਕੋਈ ਜਗ੍ਹਾ ਸਾਫ਼ ਸੁਥਰੀ ਕਰਕੇ ਬੈਠਣ ਦੀ ਲੋੜ ਹੈ, ਤੁਹਾਨੂੰ ਕਿਸ ਚੀਜ਼ ਦੀ ਲੋੜ ਹੈ? ਮਨ ਸਾਫ਼ ਕਰ ਔਰ ਜਿਹੜੀ ਮਾਲਾ ਹੈ ਨਾ ਉਹ ਮਨ ਦੇ ਅੰਦਰ ਫੇਰ, ਜਿਹੜੀ ਦੂਸਰੀ ਦੁਨਿਆਵੀ ਮਾਲਾ ਫੇਰੀ ਜਿੰਨੀ ਮਰਜ਼ੀ ਚੱਲ, ਪਰ ਉਹਦਾ ਫਾਇਦਾ ਕੋਈ ਨਹੀਂ ਜੇ ਤੇਰਾ ਮਨ ਸਾਫ਼ ਨਹੀਂ। ਮਨ ਅਸੀਂ ਬੈਠੇ ਹਾਂ ਇਬਾਦਤ ਕਰਨ, ਪਰ ਖਿਆਲ ਹੈ ਸਾਡਾ ਕਿ ਅੱਜ ਦੀ ਕਿਸ਼ਤ ਦੇਣੀ ਆ, ਘਰ ਦਾ ਰਾਸ਼ਨ ਸਟਾਉਣਾ ਆ, ਬੱਚੇ ਦੀ ਫੀਸ ਰਹਿੰਦੀ ਆ, ਉਹਦੇ ਲਈ ਅਸੀਂ ਸਾਡਾ ਮਨ ਕਿਤੇ ਹੋਰ ਆ ਪਰ ਬੈਠੇ ਕਿਤੇ ਹੋਰ ਆ, ਉਹ ਇਬਾਦਤ ਕਬੂਲ ਨਹੀਂ ਹੁੰਦੀ। ਇਬਾਦਤ ਉਹੀ ਕਬੂਲ ਹੈ ਚਾਹੇ ਰਾਤ ਨੂੰ ਆਪਣੇ ਬਿਸਤਰ ਤੇ ਬੈਠੇ ਹੋ ਤੇ ਚਾਹੇ ਤੁਸੀਂ ਕਿਸੇ ਦਰਬਾਰੇ ਜਿਹਨਾਂ ਦੇ ਪੀਰੋ ਮੁਰਸ਼ਿਦ ਵਲੀਆਂ ਦੇ ਦਰਬਾਰ ਤੇ ਬੈਠੇ ਹੋ, ਪਰ ਉਹ ਇਬਾਦਤ ਤੁਹਾਡੀ ਤਾਂ ਹੀ ਮਨਜ਼ੂਰ ਹੈ ਜੇ ਤੁਹਾਡਾ ਮਨ ਸਾਫ਼ ਹੈ। ਕਿਉਂ? ਮੇਰੇ ਗੁਰੂ ਮੁਰਸ਼ਿਦ ਸਾਈਂ ਦਾਰ ਸ਼ਾਹ ਵਲੀ ਸਾਨੂੰ ਤਾਂ ਇਹੀ ਸਿਖਾ ਕੇ ਗਏ ਨੇ ਵੀ ਜਿਹੜੇ ਗ੍ਰਸਤੀ ਜੀਵਨ ਵਿੱਚ ਹੁੰਦੇ ਨੇ ਉਹਨਾਂ ਲਈ ਸਭ ਕੁਝ ਮਾਫ ਹੈ। ਕਿਉਂ? ਗ੍ਰਸਤੀ ਜੀਵਨ ਦੇ ਵਿੱਚ ਇਬਾਦਤ ਸਭ ਤੋਂ ਵੱਡੀ ਇਬਾਦਤ ਹੈ। ਜੋ ਗ੍ਰਸਤੀ 'ਚ ਇਬਾਦਤ ਕਰ ਲਈ, ਜਿਹਨੇ ਗ੍ਰਸਤੀ 'ਚ ਰੱਬ ਪਾ ਲਿਆ, ਉਹਨੂੰ ਸਭ ਕੁਝ ਮਿਲ ਗਿਆ। ਕਿਉਂ? ਗ੍ਰਸਤੀ ਜੀਵਨ ਵਿੱਚ ਰੱਬ ਨੂੰ ਪਾਉਣਾ ਬਹੁਤ ਮੁਸ਼ਕਿਲ ਹੈ। ਤੁਸੀਂ ਘਰ ਪਰਿਵਾਰ ਨੂੰ ਛੱਡ ਕੇ ਰੱਬ ਨੂੰ ਪਾ ਲਓਗੇ, ਬੜੀ ਜਲਦੀ ਮਿਲ ਜੂਗਾ। ਤੁਸੀਂ ਦੁਨਿਆਵੀ ਚੀਜ਼ਾਂ ਤੋਂ ਪਰਦਾ ਕਰ ਲਓਗੇ, ਮੈਂ ਆਹ ਚੀਜ਼ ਤੋਂ ਪਰਦਾ ਕਰਕੇ ਘਰ-ਬਾਰ ਛੱਡ ਕੇ ਮੈਂ ਕਲੰਦਰ ਹੋ ਗਿਆ। ਸਾਰੇ ਆਪਣੀ ਆਪਣੀ ਜਗ੍ਹਾ ਬਹੁਤ ਬੜੇ ਨੇ, ਸਭ ਦੀ ਇਬਾਦਤ ਹੈ, ਪਰ ਅਸੀਂ ਤਾਂ ਗੱਲ ਆਪਣੇ ਗੁਰੂ ਮੁਰਸ਼ਿਦ ਦੇ ਨਿਰਦੇਸ਼ਾਂ ਤੇ ਕਰ ਰਹੇ ਹਾਂ, ਆਪਣੇ ਪੀਰੋ ਮੁਰਸ਼ਿਦ ਦੇ ਨਿਰਦੇਸ਼ਾਂ ਤੇ ਕਰ ਰਹੇ ਹਾਂ। ਜੋ ਸਾਨੂੰ ਸਾਡੇ ਮੁਰਸ਼ਿਦ ਨੇ ਸਿਖਾਇਆ, ਅਸੀਂ ਆਪਣੀ ਸੰਗਤ ਨੂੰ ਦੱਸ ਰਹੇ ਹਾਂ ਵੀ ਮਨ ਸਾਫ਼ ਕਰਕੇ ਰੱਬ ਦਾ ਨਾਮ ਲੈ, ਚਾਹੇ ਕਿਸੇ ਧਰਮ ਦਾ ਵੀ ਲੈ, ਪਰ ਨਾਮ ਰੱਬ ਦਾ ਨਾਂ ਤਾਂ ਲਈ ਜੇ ਤੇਰਾ ਮਨ ਸਾਫ਼ ਹੈ। ਬੈਠਣ ਦਾ ਮਤਲਬ ਤਾਂ ਹੈ ਜੇ ਤੇਰਾ ਧਿਆਨ ਰੱਬ ਵੱਲ ਹੀ ਹੈ। ਚਾਹੇ ਰੱਬ ਨੂੰ ਪੂਰੇ ਚੌਵੀ ਘੰਟੇ ਦੇ ਵਿੱਚ ਤੁਸੀਂ ਰੱਬ ਨੂੰ ਦੋ ਮਿੰਟ ਵਾਸਤੇ ਵੀ ਸੱਚੇ ਦਿਲੋਂ ਧਿਆ ਲਓਗੇ ਨਾ, ਉਹ ਤੁਹਾਡੇ ਦੋ ਮਿੰਟ ਵੀ ਤੁਹਾਨੂੰ ਤਾਰ ਦੇਣਗੇ। ਤੇ ਜੇ ਤੁਸੀਂ ਚਾਰ ਚਾਰ ਘੰਟੇ ਇਬਾਦਤ ਕਰਕੇ ਨੂੰ ਬੈਠੇ ਹੋ, ਪਸੀਨੋ ਪਸੀਨੀ ਹੋ ਗਏ ਹੋ, ਪਰ ਮਨ ਤੁਹਾਡਾ ਕਿਸੇ ਹੋਰ ਪਾਸੇ ਲੱਗਾ ਹੋਇਆ ਹੈ, ਥੋੜਾ ਜਿਹਾ ਖੜਕਾ ਹੋਇਆ ਬਿੱਲੀ ਕੋਲੋਂ ਲੰਘੀ ਨਹੀਂ, ਨਾਲ ਹੀ ਤੁਹਾਡੀ ਫਟਾਫਟ ਖੜਕ ਤੁਸੀਂ ਉੱਠ ਪਏ ਹੋ, ਉਹ ਇਬਾਦਤ ਤੁਹਾਡੀ ਮਨਜ਼ੂਰ ਨਹੀਂ ਹੋਣੀ। ਕਿਉਂ? ਤੁਹਾਡਾ ਖਿਆਲ ਹੀ ਹੈ ਨਹੀਂ ਇਬਾਦਤ, ਤੁਹਾਡਾ ਖਿਆਲ ਤਾਂ ਘਰ ਦੇ ਖਿਆਲਾਂ 'ਚ ਹੀ ਲੱਗਾ ਹੋਇਆ। ਇਸ ਕਰਕੇ ਜਿਹੜਾ ਕਲਯੁੱਗ ਹੈ, ਕਲਯੁੱਗ ਦੇ ਵਿੱਚ ਇਬਾਦਤ ਕਰਨੀ ਬੜੀ ਮੁਸ਼ਕਿਲ ਹੈ। ਕਿਉਂ? ਜਿਹੜਾ ਕਲਯੁੱਗ ਦਾ ਜ਼ੋਰ ਹੈ, ਇਹ ਸਾਨੂੰ ਇਬਾਦਤ ਕਰਨ ਵੱਲ ਰੋਕਦਾ ਹੈ। ਇਸ ਕਰਕੇ ਪਿਆਰੀ ਸਾਧ ਸੰਗਤ ਜੀ, ਰੱਬ ਦਾ ਨਾਮ ਲਓ, ਲੈਣਾ ਬਹੁਤ ਜ਼ਰੂਰੀ ਹੈ। ਔਰ ਚਾਹੇ ਦੋ ਮਿੰਟ ਲਈ ਹੀ ਲਿਆ ਕਰੋ, ਚਾਹੇ ਦਸ ਮਿੰਟ ਲਈ ਲਿਆ ਕਰੋ, ਪਰ ਦਿਲੋਂ ਪਾਕ ਹੋ ਕੇ ਲਿਆ ਕਰੋ। ਔਰ ਜਿਸ ਵੀ ਪੀਰੋ ਮੁਰਸ਼ਿਦ ਨੂੰ ਮੰਨਦੇ ਹੋ, ਦਿਲ ਜਾਨ ਉਹਨਾਂ ਨੂੰ ਪੂਰੇ ਪਿਆਰ ਨਾਲ ਮੰਨਿਆ ਕਰੋ। ਔਰ ਜਦੋਂ ਸਰਕਾਰਾਂ ਦੇ ਦਰਬਾਰ ਤੇ ਸਜਦਾ ਸਲਾਮ ਕਰਨ ਜਾਂਦੇ ਹੋ ਤੇ ਪੂਰੇ ਆਪਣਾ ਮਨ ਸਾਫ਼ ਕਰਕੇ ਜਾਇਆ ਕਰੋ, ਔਰ ਘਰਾਂ ਵੱਲ ਖਿਆਲ ਆਪਣਾ ਜਿਹੜਾ ਛੱਡ ਕੇ, ਬਾਲ ਬੱਚਿਆਂ ਨੂੰ ਖਿਆਲ ਛੱਡ ਕੇ ਫਿਰ ਦਰਬਾਰੇ ਤੇ ਸਜਦਾ ਸਲਾਮ ਕਰਨ ਜਾਇਆ ਕਰੋ, ਕਿਉਂਕਿ ਜੇ ਸਾਡਾ ਮਨ ਸਾਫ਼ ਹੈ ਤਾਂ ਸਭ ਕੁਝ ਸਾਫ਼ ਹੈ। ਜੈ ਸਾਈਂ।